ਜਦੋਂ ਅਸੀਂ ਕੈਂਪੇਨ ਕਰਕੇ ਵਾਪਸ ਆਉਂਦੇ ਸੀ ਤਾਂ ਸਾਡੇ ਪੈਰਾਂ ਤੇ ਛਾਲੇ ਪਏ ਹੁੰਦੇ ਸੀਗੇ। ਇੱਥੋਂ ਤੱਕ ਕਿ ਸਾਡੀਆਂ ਚੱਪਲਾਂ ਘਸ ਜਾਂਦੀਆਂ ਸੀ, ਇੱਥੋਂ ਤੱਕ ਕਿ ਤਲੇ ਟੁੱਟ ਜਾਂਦੇ ਸੀ ਕਿਉਂਕਿ ਪੈਦਲ ਜਾਣਾ।
ਜਿਹੜਾ ਵੀ ਨਵਾਂ ਬੰਦਾ ਪਾਰਟੀ ਛੱਡ ਕੇ ਆਉਂਦਾ, ਉਹਨਾਂ ਮਾਨ ਸਾਹਿਬ ਫੋਟੋ ਲਵਾ ਲੈਂਦੇ ਨੇ। ਤੁਸੀਂ ਇੰਨੇ ਪੁਰਾਣੇ ਵਰਕਰ ਹੋ, ਤੁਹਾਡੇ ਨਾਲ ਫੋਟੋ ਹੈਗੀ ਮਾਨ ਸਾਹਿਬ ਦੀ?
ਦੇਖੋ, ਜਿਹੜੇ ਫੋਟੋਆਂ ਲਵਾਉਂਦੇ ਨੇ ਉਹ ਹੋ ਸਕਦਾ ਫੋਟੋਆਂ ਤੱਕ ਤੱਕ ਸੀਮਤ ਰਹਿ ਜਾਂਦੇ ਹੋਣ। ਕੀ ਪਤਾ ਮਾਨ ਸਾਹਿਬ ਦੇ ਦਿਲ ਦਿਮਾਗ ਦੇ ਵਿੱਚ ਮੈਂ ਹੋਵਾਂ, ਮੇਰੀ ਸ਼ਕਲ ਹੋਵੇ, ਉਹਨਾਂ ਨੂੰ ਪਤਾ ਹੋਵੇ ਕਿ ਮੇਰਾ ਇੱਕ ਵਰਕਰ ਮਿਹਨਤ ਕਰ ਰਿਹਾ। ਕੀ ਪਤਾ ਉਹਨਾਂ ਨੇ ਮੇਰੇ ਵਾਸਤੇ ਕੁਝ ਚੰਗਾ ਸੋਚਿਆ ਹੋਵੇ। ਪੰਜਾਬ ਦਾ ਮਾਨ ਸਰਦਾਰ ਭਗਵੰਤ ਸਿੰਘ ਮਾਨ। ਮੇਰੀ ਇੱਕੋ ਹੀ ਪਾਰਟੀ ਸੀ, ਆਮ ਆਦਮੀ ਪਾਰਟੀ ਹੈਗੀ ਹੈ, ਆਮ ਆਦਮੀ ਪਾਰਟੀ ਰਹੇਗੀ ਤੇ ਲਹਿੰਦੀ ਦੁਨੀਆ ਤੱਕ ਰਹੇਗੀ। ਮੈਂ ਇੱਕੋ ਸਿਪਾਹੀ ਰਵਾਂਗਾ ਆਮ ਆਦਮੀ ਪਾਰਟੀ ਦਾ। ਰਹੀ ਗੱਲ ਮਜੀਠੀਆ ਸਾਹਿਬ ਦੀ, ਇਹ ਜਦੋਂ ਸਰਕਾਰ ਨਹੀਂ ਨਾ ਬਣੀ ਸੀ ਸਾਡੀ, ਇਹ ਮੈਂ ਮਜੀਠੀਆ ਸਾਹਿਬ ਨੂੰ ਦੋ ਹਜ਼ਾਰ ਸਤਾਰਾਂ 'ਚ ਵੀ ਜਦੋਂ ਮੈਂ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਸੀ, ਇਹ ਤੇ ਇੱਕ ਸਿਰਫ ਉਹਨਾਂ ਦਾ ਜਿਹੜਾ ਬੋਲਣ ਦਾ ਤਰੀਕਾ ਸੀ ਨਾ ਮਜੀਠੀਆ ਸਾਹਿਬ ਦਾ, ਉਹ ਕਾਮੇਡੀ ਕਰਦੇ ਸੀ।
ਕਿਸ ਤਰ੍ਹਾਂ ਗੱਲਬਾਤ ਕਰਾਂਗੇ? ਤੁਸੀਂ ਪੱਤਰਕਾਰ ਦੇ ਨਾਲ ਕਿਸ ਤਰ੍ਹਾਂ ਗੱਲਬਾਤ ਕਰਦੇ ਹੋ, ਜ਼ਰੂਰ ਦਰਸ਼ਕਾਂ ਨੂੰ ਸੁਣਾਓ। ਕਹਿੰਦੇ ਪੱਤਰਕਾਰ ਸਾਹਿਬ ਨੂੰ ਮਜੀਠੀਆ ਸਾਹਿਬ ਪਿਆਰ ਬਹੁਤ ਕਰਦੇ ਨੇ, ਬੜੇ ਤਰੀਕੇ ਨਾਲ ਗੱਲ ਕਰਦੇ ਨੇ, ਕਿਸ ਤਰ੍ਹਾਂ ਬੋਲੋਗੇ?
ਇਹ ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਹਰਜੀਤ ਗਰੇਵਾਲ, ਮੇਰਾ ਛੋਟਾ ਵੀਰ। ਇਹ ਬਾਊ ਆ ਜਾ, ਇਹਨੂੰ ਪਹਿਲੇ ਚਾਹ ਪਿਆ ਬੰਟੀ। ਇਹ ਗਰੇ ਗਰੇਵਾਲ ਦੇ ਨਾਲ ਇਹ ਲਾਲੀ ਵੀ ਆਇਆ, ਇਹਦੇ ਵਾਸਤੇ ਨਿਊਡਲ ਲੈ ਕੇ ਆ, ਨਾਲ ਸੂਪ ਲੈ ਕੇ ਆ, ਸੂਪ।
ਦਿਲ ਤੇ ਹੱਥ ਰੱਖ ਕੇ ਦੱਸਿਓ, ਮਾਝੇ ਦੇ ਜਰਨੈਲ ਬਿਕਰਮ ਸਿੰਘ ਮਜੀਠੀਆ ਇਨਸਾਨ ਕਿਸ ਤਰ੍ਹਾਂ ਦੇ ਨੇ?
ਮੈਂ ਤੁਹਾਨੂੰ ਦੱਸਾਂ, ਜਦੋਂ ਕੋਈ ਜ਼ਿਆਦਾ ਟਾਈਮ ਕਿਸੇ ਦਾ ਰਾਜ ਹੋ ਜਾਂਦਾ ਨਾ, ਫਿਰ ਉਹਨੂੰ ਸੁੱਟਣ ਵਾਸਤੇ ਨਾ ਲੋਕ ਮਤਲਬ ਕਈ ਸ਼ੜਯੰਤਰ ਰਚਦੇ ਨੇ। ਉਹ ਹਿਸਾਬ ਕੀ ਪਤਾ ਉਹਨਾਂ ਨਾਲ ਹੋਇਆ ਹੋਵੇ ਮਜੀਠੀਆ ਸਾਹਿਬ ਦੇ ਨਾਲ। ਮੈਂ ਮਤਲਬ ਮੈਂ ਫੇਰ ਦੱਸਣਾ ਚਾਹੁੰਦਾ, ਮੈਂ ਪਾਰਟੀ ਦੀ ਹਮਾਇਤ ਨਹੀਂ ਕਰਨ ਦਿਆ, ਸਿਪਾਹੀ ਮੈਂ ਝਾੜੂ ਦਾ ਹੀ ਆ ਤੇ ਉਹ ਮੈਂ ਰਹਿਣਾ ਜੇ ਤੇ ਫਿਰ ਬਸ ਇਹ ਸਿਰਫ।
ਤੇ ਮੈਨੂੰ ਦੱਸੋ ਵੀ ਫੈਨ ਮੈਂ ਪਰ ਫੈਨ ਮੈਂ ਮਜੀਠੀਏ ਦਾ ਵਾ।
ਇਹ ਇਹਨਾਂ ਤਾਂ ਬੜਾ ਇਹ ਜ਼ੋਰ ਲਾਇਆ ਸੀ ਮਜੀਠੀਏ ਨੂੰ ਦਬਾਉਣ ਦਾ। ਇਹ ਮੈਂ ਦੱਸਣਾ ਚਾਹੁੰਦਾ, ਮਜੀਠੀਏ ਨੂੰ ਕੋਈ ਦਬਾ ਨਹੀਂ ਸਕਦਾ। ਇਹ ਨਾ ਤੁਸੀਂ ਮਜੀਠੀਏ ਨੂੰ ਦਬਾ ਸਕਦੇ ਹੋ ਤੇ ਨਾ ਮਜੀਠੀਏ ਨੂੰ ਤੁਸੀਂ ਬਹਾ ਸਕਦੇ ਹੋ। ਇਹ ਮਜੀਠੀਆ ਆਪਦੀ ਆਪ ਦੀ ਬਦੌਲਤ ਬੈਠਾ ਏ। ਇਹ ਤੇ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਬੈਠਾ ਏ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ, ਤੁਸੀਂ ਦੇਖ ਰਹੇ ਹੋ Central Punjab TV. ਕਹਿੰਦੇ ਨੇ ਵੀ ਆਮ ਆਦਮੀ ਪਾਰਟੀ ਬਣਾਉਣ ਦੇ ਵਿੱਚ ਵਲੰਟੀਅਰ ਦਾ ਬਹੁਤ ਵੱਡਾ ਯੋਗਦਾਨ ਆ। ਅੱਜ ਤੁਹਾਨੂੰ ਜ਼ਮੀਨੀ ਹਕੀਕਤ ਦਿਖਾਵਾਂਗੇ ਅੰਮ੍ਰਿਤਸਰ ਸਾਹਿਬ ਦੇ ਦਰਬਾਰ ਸਾਹਿਬ ਦੇ ਕੋਲ ਦੀ, ਜਿਹੜਾ ਕਿ ਚਾਂਦ ਸਹਿਗਲ, ਜਿਹੜਾ ਕਿ ਇੱਕ ਵਲੰਟੀਅਰ ਆ ਅਤੇ ਸਰਕਾਰ ਬਣਾਉਣ ਦੇ ਵਿੱਚ ਉਸਨੇ ਕਹਿੰਦੇ ਜੁੱਤੀਆਂ ਤੱਕ ਜਿਹੜੀ ਘਸਾ ਦਿੱਤੀਆਂ ਨੇ, ਪਰ ਅੱਜ ਵੀ ਸਰਕਾਰ ਬਣੀ ਦੋ ਸਾਲ ਹੋ ਗਏ ਨੇ, ਪਰ ਅੱਜ ਜਿੱਥੋਂ ਸ਼ੁਰੂਆਤ ਕੀਤੀ ਸੀ ਅੱਜ ਵੀ ਉੱਥੇ ਦਾ ਉੱਥੇ ਹੀ ਆ। ਤੁਸੀਂ ਦੇਖ ਸਕਦੇ ਹੋ ਇਹ ਚਾਂਦ ਸਹਿਗਲ ਆ, ਕੜ੍ਹੀ ਚਾਵਲ ਵੇਚਦਾ, ਰਾਜਮਾਂਹ ਵੇਚਦਾ, ਜਿੱਥੋਂ ਸ਼ੁਰੂ ਕੀਤੀ ਸੀ ਅੱਜ ਵੀ ਜਿਹੜਾ ਉੱਥੇ ਦਾ ਉੱਥੇ ਹੀ ਆ। ਸਰਕਾਰਾਂ ਭਾਵੇਂ ਬਣ ਗਈਆਂ ਨੇ, ਮੰਤਰੀ ਜਿਹੜੇ ਮੁੱਖ ਮੰਤਰੀ ਜਿਹੜੇ ਭਗਵੰਤ ਸਿੰਘ ਮਾਨ ਬਣ ਗਏ ਨੇ ਪੰਜਾਬ ਦੇ, ਪਰ ਅੱਜ ਤੱਕ ਵਲੰਟੀਅਰ ਦੀ ਕਿਸੇ ਨੇ ਸਾਰ ਨਹੀਂ ਲਈ। ਅੱਜ ਵੀ ਵਲੰਟੀਅਰ ਉਸੇ ਤਰ੍ਹਾਂ ਦੀ ਜਗ੍ਹਾ ਤੇ ਹਾਲਾਤ ਨੇ ਜਿੱਥੋਂ ਸ਼ੁਰੂਆਤ ਸ਼ੁਰੂ ਕੀਤੀ ਸੀ। ਗੱਲਬਾਤ ਕਰਾਂਗੇ, ਚਾਂਦ ਸਹਿਗਲ ਸਾਡੇ ਨਾਲ ਹੈ। ਚਾਂਦ ਜੀ, ਕਿੰਨੀ ਕੁ ਮਿਹਨਤ ਕਰਨੀ ਪਈ ਸਰਕਾਰ ਬਣਾਉਣ ਵਿੱਚ ਤੇ ਕੀ ਕੀ ਤੁਹਾਨੂੰ ਮੁਸ਼ਕਲਾਂ ਸਾਹਮਣਾ ਕਰਨਾ ਪਿਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਸਭ ਤੋਂ ਪਹਿਲਾਂ ਤਾਂ ਗਰੇਵਾਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਤੁਹਾਡਾ ਸਵਾਗਤ ਹੈ। ਜੀ ਆਇਆਂ ਨੂੰ, ਤੁਸੀਂ ਇੱਕ ਨਿਮਾਣੇ ਜਿਹੇ ਬੰਦੇ ਦੀ ਇੱਕ ਰੇਹੜੀ ਤੇ ਆਏ, ਜੀ ਆਇਆਂ ਨੂੰ ਤੁਹਾਨੂੰ ਦਿਲੋਂ। ਗੱਲ ਕਰੀਏ, ਸਰਕਾਰ ਜਦੋਂ ਬਣਾਉਣੀ ਸੀ ਨਾ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ, ਸਾਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਬੜੀਆਂ ਧਮਕੀਆਂ ਦਾ ਸਾਹਮਣਾ ਕਰਨਾ ਪਿਆ, ਬੜੀਆਂ ਮਤਲਬ ਰਵਾਇਤੀ ਪਾਰਟੀਆਂ ਵੱਲੋਂ ਬੜੇ ਮਤਲਬ ਸਾਨੂੰ ਦੁੱਖ, ਬੜੇ ਸਾਨੂੰ ਚੀਜ਼ਾਂ ਜਿਹੜੀਆਂ ਸਹਿਣੀਆਂ ਪਈਆਂ। ਈਵਨ ਕਿ ਪ੍ਰਚਾਰ ਕਰਨ ਦੇ ਸਮੇਂ ਜਾਂ ਹੋਰ ਕੰਮ, ਜਿਸ ਤਰ੍ਹਾਂ ਆਪਾਂ ਕਿਤੇ ਆਉਣਾ ਜਾਣਾ, ਪ੍ਰਚਾਰ, ਮਤਲਬ ਇੱਕ ਹਿਸਾਬ ਦੇ ਨਾਲ ਮਤਲਬ ਦਿਮਾਗ ਇੱਕੋ ਪਾਸੇ ਲੱਗ ਗਿਆ ਸੀਗਾ ਕਿ ਪਾਰਟੀ ਨੂੰ ਹੀ ਜਿਤਾਉਣਾ, ਪਾਰਟੀ ਨੂੰ ਹੀ ਬਣਾਉਣਾ। ਬਹੁਤ ਮੁਸ਼ਕਲਾਂ ਦਾ ਸਾਹਮਣਾ ਕੀਤਾ, ਹਰ ਤਰ੍ਹਾਂ ਦਾ ਮਤਲਬ ਪਰਚਾ ਸਿਆ ਰਵਾਇਤੀ ਪਾਰਟੀਆਂ ਦਾ ਬਹੁਤ।
ਕਹਿੰਦੇ ਕਹਿੰਦੇ ਵੀ ਸਾਈਕਲ ਦੀ ਜੁੱਤੀਆਂ ਦਾ ਕਹਿੰਦੇ ਘਸ ਗਈਆਂ ਸੀ, ਕੀ ਵਾਕਈ ਸੱਚਾਈ ਦੇ ਵਿੱਚ?
ਇਹ ਸੱਚਾਈ ਹੈ ਜੀ। ਜਦੋਂ ਅਸੀਂ ਕੈਂਪੇਨ ਕਰਕੇ ਵਾਪਸ ਆਉਂਦੇ ਸੀ ਤਾਂ ਸਾਡੇ ਪੈਰਾਂ 'ਤੇ ਛਾਲੇ ਪਏ ਹੁੰਦੇ ਸੀਗੇ, ਇਹ ਇੱਥੋਂ ਤੱਕ ਕਿ ਸਾਡੀਆਂ ਚੱਪਲਾਂ ਘਸ ਜਾਂਦੀਆਂ ਸੀ, ਇੱਥੋਂ ਤੱਕ ਕਿ ਤਲੇ ਟੁੱਟ ਜਾਂਦੇ ਸੀ, ਕਿਉਂਕਿ ਪੈਦਲ ਜਾਣਾ, ਘਰ ਘਰ ਜਾਣਾ, ਕਈ ਲੋਕਾਂ ਨੇ ਪਸੰਦ ਕਰਨਾ। ਬੜੇ ਬੜੇ ਲੋਕ ਦੱਸਦੇ ਸੀ ਕਿ ਅਸੀਂ ਪਹਿਲੀਆਂ ਪਾਰਟੀਆਂ ਤੋਂ ਬੜੇ ਪਰੇਸ਼ਾਨ ਆ, ਦੁਖੀ ਹਾਂ। ਮਤਲਬ ਕਈਆਂ ਤੋਂ ਪਿਆਰ ਵੀ ਮਿਲਦਾ ਸੀ, ਕਈ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਸੀ ਉਹ ਆਮ ਆਦਮੀ ਪਾਰਟੀ ਨੂੰ ਮਾੜਾ ਵੀ ਕਹਿੰਦੇ ਸੀ। ਮਤਲਬ ਬੜੇ ਬੜੇ ਦੁੱਖ ਝੱਲੇ ਅਸੀਂ ਬਹੁਤ ਜ਼ਿਆਦਾ।
ਪਰ ਚਾਂਦ ਸਾਈਕਲ ਜੀ, ਕੀ ਲੱਗਦਾ ਨਹੀਂ ਕਿਤੇ ਦੁੱਖ ਨਹੀਂ ਲੱਗਦਾ ਇਸ ਚੀਜ਼ ਨੂੰ ਲੈ ਕੇ ਵੀ ਜਿੱਥੋਂ ਸ਼ੁਰੂਆਤ ਕੀਤੀ ਸੀ ਜ਼ਿੰਦਗੀ ਦੋ ਹਜ਼ਾਰ ਬਾਈ ਵਿੱਚ, ਅੱਜ ਵੀ ਉੱਥੇ ਉੱਥੇ ਹੀ ਆ? ਕੀ ਲੱਗਦਾ ਨਹੀਂ ਇਹ ਸਰਕਾਰ ਬਣ ਗਈ ਆ, ਜੋ ਬਣਦਾ ਮਾਨ ਸਨਮਾਨ ਸੀ, ਜੋ ਬਣਦਾ ਅਹੁਦਾ ਸੀ, ਉਹ ਨਹੀਂ ਮਿਲਿਆ? ਕੀ ਲੱਗਦਾ ਨਹੀਂ ਇਹ ਚੀਜ਼ ਨੂੰ ਵੀ ਜੇਕਰ ਕਿਸੇ ਹੋਰ ਪਾਰਟੀ 'ਚ ਹੁੰਦੇ, ਚਾਹੇ ਅਕਾਲੀ ਦਲ 'ਚ ਹੁੰਦੇ, ਚਾਹੇ ਹੋਰ ਕਿਸੇ ਪਾਰਟੀ 'ਚ ਹੁੰਦੇ, ਕੀ ਲੱਗਦਾ ਨਹੀਂ ਸਾਡੇ ਵੱਡਾ ਮਾਨ ਸਨਮਾਨ ਮਿਲਣਾ ਸੀ, ਵੱਡਾ ਅਹੁਦਾ ਮਿਲਣਾ ਸੀ?
ਦੇਖੋ ਜੀ, ਉੱਦਾਂ ਤਾਂ ਸੀ ਐਮ ਸਾਹਿਬ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਉਹਨਾਂ ਨੇ ਦਿੱਤਾ ਹੋਇਆ ਮੈਨੂੰ ਜ਼ਿਲ੍ਹਾ ਜੁਆਇੰਟ ਸੈਕਟਰੀ ਯੂਥ ਵਿੰਗ ਅੰਮ੍ਰਿਤਸਰ, ਔਰ ਦੂਜਾ ਮੈਨੂੰ ਉਹਨਾਂ ਨੇ ਦਿੱਤਾ ਬਲੋਕ ਸੋਸ਼ਲ ਮੀਡੀਆ ਇੰਚਾਰਜ ਦਾ। ਔਰ ਮੈਂ ਸਮਝਦਾ ਕਿ ਗੱਲ ਕੀਤੀ ਹੈ ਕਿ ਅਹੁਦਿਆਂ ਦੀ, ਮਾਨ ਸਨਮਾਨ ਦੀ, ਮਾਨ ਸਨਮਾਨ ਤਾਂ ਚਲੋ ਸਾਨੂੰ ਮਿਲ ਜਾਂਦਾ ਹੈ ਦੁਨੀਆ ਕੋਲੋਂ, ਕਈ ਲੋਕਾਂ ਕੋਲ ਮਿਲ ਜਾਂਦਾ। ਔਰ ਰਹੀ ਕੰਮ ਦੀ ਗੱਲ, ਔਰ ਮੈਂ ਇੱਕ ਹਾਸੇ 'ਚ ਗੱਲ ਕਰਨ ਲੱਗਾ ਵੈਸੇ ਵੀ ਚਲੋ ਕਿ ਠੀਕ ਹੈ, ਆਮ ਆਦਮੀ ਪਾਰਟੀ ਸਾਡੀ ਇਮਾਨਦਾਰ ਪਾਰਟੀ ਹੈ, ਜਿੱਥੇ ਵੀ ਅੱਜ ਹੈਗੇ ਆ ਚਲੋ ਇਹ ਸੀ ਐਮ ਸਾਹਿਬ ਦਾ ਔਰ ਪਰਮਾਤਮਾ ਦੀ ਇੱਕ ਕਿਰਪਾ ਜਾਂ ਕਹਿ ਲਓ। ਹਾਂ, ਅਗਰ ਜੇ ਮੈਂ ਕੋਈ ਦੂਜੀ ਪਾਰਟੀ 'ਚ ਹੁੰਦਾ, ਅਕਾਲੀ ਦਲ 'ਚ ਹੁੰਦਾ, ਕਾਂਗਰਸ 'ਚ ਹੁੰਦਾ ਜਾਂ ਬੀਜੇਪੀ 'ਚ ਹੁੰਦਾ, ਅੱਜ ਚਾਵਲਾਂ ਦੀ ਰੇਹੜੀ ਨਾ ਹੁੰਦੀ, ਅੱਜ ਮੇਰਾ ਕੋਈ ਚਾਵਲਾਂ ਦਾ ਸ਼ੈਲਰ ਹੁੰਦਾ ਜਾਂ ਕੋਈ ਇੱਟਾਂ ਦਾ ਭੱਠਾ ਹੁੰਦਾ ਜਾਂ ਕੋਈ ਚੰਗੀ ਠੇਕੇਦਾਰੀ ਮੇਰੇ ਕੋਲ ਹੁੰਦੀ।
ਬਿਲਕੁਲ ਜੀ।
ਇਹ ਤਾਂ ਹੁੰਦਾ ਜੀ।
ਤੇ ਮੈਨੂੰ ਇਸ ਵੀ ਸਾਨੂੰ ਇਹ ਵੀ ਪਤਾ ਲੱਗਾ ਵੀ ਜਿਹੜੀ ਤੁਹਾਡੀ ਰੇਹੜੀ ਆ, ਜਿੱਥੇ ਤੁਸੀਂ ਕਾਰੋਬਾਰ ਕਰਦੇ ਹੋ, ਕੜ੍ਹੀ ਚਾਵਲ ਰਾਜਮਾਂਹ ਵੇਚਦੇ ਹੋ, ਇਹ ਵੀ ਤੁਹਾਡਾ ਨਾਲ ਦੀ ਨਾਲ ਤੁਹਾਡਾ ਦਫ਼ਤਰ ਵੀ ਆ। ਅਸੀਂ ਦੇਖਿਆ ਵੀ ਉਹ ਦੂਸਰੀਆਂ ਪਾਰਟੀ ਜਿਹੜੀਆਂ ਹੁੰਦੀਆਂ ਨੇ, ਉਹਨਾਂ ਦੇ ਦਫ਼ਤਰ ਹੁੰਦੇ ਨੇ ਨਾਲ ਦੀ ਨਾਲ। ਤੁਸੀਂ ਦੇਖਿਆ ਵੀ ਉਹ ਉਹ ਲੋਕਾਂ ਦੇ ਕੰਮ ਕਾਰ ਕਰਾਏ ਜਾਂਦੇ ਨੇ। ਤੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਜਦੋਂ ਕਦੇ ਕਿਸੇ ਥਾਣੇ 'ਚ ਚਾਹੀਦਾ ਕੰਮ ਹੁੰਦਾ ਜਾਂ ਕਿਸੇ ਨੂੰ ਕਿਸੇ ਅਫਸਰ ਨੂੰ ਫੋਨ ਕਰਨਾ ਹੁੰਦਾ, ਇਸੇ ਰੇਹੜੀ ਤੋਂ ਕਰਦੇ ਹੋ, ਇਸੇ ਦਫ਼ਤਰ 'ਚ ਕਰਦੇ ਹੋ ਕਿ ਜਾਂ ਹੋਰ ਕੋਈ ਦਫ਼ਤਰ ਬਣਾਇਆ?
ਨਹੀਂ, ਮੈਂ ਕੋਈ ਦਫ਼ਤਰ ਨਹੀਂ ਬਣਾਇਆ। ਮੈਨੂੰ ਜਿੱਦਾਂ ਕਿ ਕਿਸੇ ਦਾ ਕੋਈ ਫੋਨ ਆ ਜਾਂਦਾ ਹੈ ਜਾਂ ਕੋਈ ਕਾਲ ਆ ਜਾਂਦੀ ਹੈ ਜਾਂ ਕਿਸੇ ਦਾ ਕੋਈ ਅੜਿਆ ਫੜਿਆ ਕੰਮ ਹੁੰਦਾ, ਜੈਨੂਅਨ ਕੰਮ, ਗਲਤ ਕੰਮ ਨਹੀਂ, ਉਹ ਮੈਂ ਇੱਥੇ ਬਹਿ ਕੇ ਫੋਨ 'ਚ ਕਰ ਦੇਣਾ। ਕਿਉਂਕਿ ਪਹਿਲਾਂ ਪਹਿਲਾਂ ਜਦੋਂ ਸਰਕਾਰ ਬਣੀ ਸੀ, ਕਿਸੇ ਅਫਸਰ ਨੂੰ ਪਤਾ ਨਹੀਂ ਸੀ ਚਾਂਦ ਸਹਿਗਲ ਕੌਣ ਹੈ। ਹੁਣ ਤਕਰੀਬਨ ਸਾਰਿਆਂ ਨੂੰ ਪਤਾ ਚਾਂਦ ਸਹਿਗਲ ਕੌਣ ਹੈ। ਇਹ ਮੇਰਾ ਜਿਹੜਾ ਕੰਮ ਜਿਹੜਾ ਹੋ ਜਾਂਦਾ, ਇਹ ਮੇਰਾ ਨਹੀਂ ਕੰਮ ਹੁੰਦਾ, ਇਹ ਲੋਕਾਂ ਦਾ ਕੰਮ ਹੁੰਦਾ, ਜੋ ਸੇਵਾ ਮੇਰੀ ਲੱਗੀ ਹੈ, ਉਹ ਹੋ ਜਾਂਦਾ ਕੰਮ ਮੇਰਾ।
ਕੀ ਲੱਗਦਾ ਜਦੋਂ ਤੁਸੀਂ ਕਿਸੇ ਨੂੰ ਫੋਨ ਕਰਦੇ ਹੋ ਵੀ ਆਪਣੇ ਆਪ ਨੂੰ ਚਾਂਦ ਸਾਈਕਲ ਕਹਿ ਕੇ ਆਉਂਦੇ ਹੋ, ਆਮ ਆਦਮੀ ਪਾਰਟੀ ਦਾ ਵਰਕਰ ਜੇ, ਕੀ ਲੱਗਦਾ ਉਹ ਅਫਸਰ ਜਿਹੜਾ ਵਾ ਗਲੋਂ ਬਣੇ ਮਾਨ ਸਨਮਾਨ ਦਿੰਦਾ ਕਿਤੇ? ਇਹ ਤੇ ਨਹੀਂ ਕਹਿੰਦਾ ਵੀ ਉਹ ਤੇ ਨਹੀਂ ਚਾਂਦ ਸਾਈਕਲ ਜਿਹੜਾ ਦਰਬਾਰ ਸਾਹਿਬ ਦੇ ਕੋਲ ਕੜ੍ਹੀ ਚਾਵਲ ਦੀ ਰੇਹੜੀ ਲਾਉਂਦਾ ਵਾ, ਕੀ ਲੱਗਦਾ ਕਿਤੇ ਮਜ਼ਾਕ ਤਾਂ ਉਡਾਉਂਦਾ ਹੋਵੇ ਕਿਤੇ?
ਦੇਖੋ, ਅਫਸਰ ਜਦੋਂ ਨਵੀਂ ਨਵੀਂ ਸਰਕਾਰ ਬਣੀ ਸੀ ਨਾ, ਕਿਸੇ ਨੂੰ ਪਤਾ ਸੀ ਨਾ ਮੈਂ ਕੜ੍ਹੀ ਰਾਜਮਾ ਚਾਵਲ ਦੀ ਰੇਹੜੀ ਲਾਨਾ, ਉਦੋਂ ਆਨਾ ਕਾਨੀ ਕਰਦੇ ਸੀ। ਉਦੋਂ ਕਹਿੰਦੇ ਸੀ ਆ ਛੱਡ ਇਹ ਕੜ੍ਹੀ ਚੌਲ ਵਾਲਾ, ਇਹਦੀ ਕੀ ਔਕਾਤ ਹੈਗੀ, ਇਹਦੀ ਕੀ ਵੈਲਿਊ ਹੈਗੀ, ਅਸੀਂ ਲੱਖ ਲੱਖ ਰੁਪਏ ਤਨਖਾਹਾਂ ਲੈਂਦੇ, ਇਹਨੇ ਕੀ ਸਾਡੀ ਵੈਲਿਊ ਆਪਣਾ ਬਰਾਬਰੀ ਕਰਨੀ ਹੈ। ਫਿਰ ਪਰਮਾਤਮਾ ਵੱਲੋਂ ਫਿਰ ਲਾਇਆ ਮੈਂ ਉਹਨਾਂ ਦਾ ਚੰਗਾ ਤੜਕਾ, ਜਿੱਦਾਂ ਰਾਜਮਾ ਨੂੰ ਤੜਕਾ ਲਾਈਦਾ, ਕੜ੍ਹੀ ਨੂੰ ਖੱਟਾ ਲਾਈਦਾ, ਫਿਰ ਉਹਨਾਂ ਨੂੰ ਲਾਇਆ ਖੱਟਾ ਤੜਕਾ, ਉਹਨਾਂ ਨੂੰ ਦੱਸਿਆ ਚਾਂਦ ਸਹਿਗਲ ਕੌਣ ਆ। ਫਿਰ ਹੁਣ ਮੇਰਾ ਕੰਮ ਕਰਦੇ ਨੇ ਸਾਰੇ, ਕੋਈ ਜਿਸ ਤਰ੍ਹਾਂ ਫੋਨ ਦੇ ਵਿੱਚ ਜੈਨੂਅਨ ਕੰਮ ਮੈਂ ਕਵਾਂ ਉਹ ਕਰਦੇ ਨੇ, ਕਿਉਂਕਿ ਗਲਤ ਕੰਮ ਲਈ ਮੈਂ ਕਿਸੇ ਅਫਸਰ ਨੂੰ ਦਬਾ ਨਹੀਂ ਪਾਉਂਦਾ, ਇਹ ਸਾਰਿਆਂ ਨੂੰ ਪਤਾ।
ਬਿਲਕੁਲ ਜੀ।
ਚੰਗਾ ਕੰਮ
ਤੇ ਚਾਂਦ ਜੀ ਮੈਨੂੰ ਚਾਂਦ ਮੈਨੂੰ ਇਸ ਵੀ ਅਸੀਂ ਦੇਖਿਆ ਪਿਛਲੀ ਜਿਹੜੀ ਭਗਵੰਤ ਸਿੰਘ ਮਾਨ ਜਿਹੜੇ ਕਿ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਇੱਕ ਪੱਲੇਦਾਰ ਜਿਹੜਾ ਕਿ ਸਬਜ਼ੀ ਵੇਚਦਾ ਸੀ ਮੰਡੀ ਵਿੱਚ, ਉਹਨੂੰ ਚੇਅਰਮੈਨ ਬਣਾ ਦਿੱਤਾ, ਉਹਨਾਂ ਨੂੰ ਚੇਅਰਮੈਨ ਦਿੱਤੀ ਗਈ ਆ।
ਜੀ।
ਤੁਸੀਂ ਇੰਨੇ ਪੁਰਾਣੇ ਵਲੰਟੀਅਰ, ਉਦੋਂ ਬੜੀ ਮਿਹਨਤ ਕੀਤੀ ਸੀ ਦੋ ਹਜ਼ਾਰ ਬਾਈ ਤੋਂ, ਤੇ ਜਦੋਂ ਦੀ ਤੁਸੀਂ ਰੇਹੜੀ ਚਲਾਈ ਹੈ, ਕੰਮ ਸ਼ੁਰੂ ਕੀਤਾ ਦੋ ਹਜ਼ਾਰ ਬਾਈ 'ਚ, ਉਦੋਂ ਨਹੀਂ ਸੀ ਸਰਕਾਰ ਬਣੀ, ਉਹਦਾ ਉਸ ਤੋਂ ਬਾਅਦ ਦੋ ਸਾਲ ਹੋ ਗਏ ਸਰਕਾਰ ਬਣੀ, ਦੋ ਹਜ਼ਾਰ ਚੌਵੀ ਚੱਲ ਰਿਹਾ, ਅੱਜ ਤੱਕ ਤੁਹਾਨੂੰ ਕੋਈ ਬਣਦਾ ਮਾਨ ਸਨਮਾਨ ਜਾਂ ਕੋਈ ਚੇਅਰਮੈਨ ਕਿਉਂ ਨਹੀਂ ਦਿੱਤੀ? ਕਿਉਂ ਨਹੀਂ ਤੁਹਾਡੇ ਵੱਲ ਵੇਖਿਆ ਗਿਆ? ਦੂਸਰੀਆਂ ਪਾਰਟੀ ਦੇ ਨੁਮਾਇੰਦੇ ਆਉਂਦੇ ਨੇ, ਉਹਨਾਂ ਨੂੰ ਮਾਨ ਸਨਮਾਨ ਦਿੱਤਾ ਜਾਂਦਾ ਤੇ ਤੁਹਾਨੂੰ ਉਹ ਜਿਹੜਾ ਮਾਨ ਸਨਮਾਨ ਨਹੀਂ ਦਿੱਤਾ ਜਾਂਦਾ। ਮੈਨੂੰ ਇਸ ਵੀ ਮੁੱਖ ਮੰਤਰੀ ਪੰਜਾਬ ਦੇ ਨਾਲ ਤੁਹਾਡੀ ਕਿੰਨੀਆਂ ਕੁ ਫੋਟੋਆਂ ਨੇ? ਅਸੀਂ ਦੇਖਿਆ ਅੱਜ ਕੱਲ੍ਹ ਘਰ ਘਰ ਲੋਕਾਂ ਦੇ ਵਿੱਚ ਫੋਟੋਆਂ ਵਾਲਾ, ਜਿਹੜਾ ਵੀ ਨਵਾਂ ਬੰਦਾ ਪਾਰਟੀ ਛੱਡ ਕੇ ਆਉਂਦਾ, ਉਹਨਾਂ ਮਾਨ ਸਾਹਿਬ ਫੋਟੋ ਲਵਾ ਲੈਂਦੇ ਨੇ। ਤੁਸੀਂ ਇੰਨੇ ਪੁਰਾਣੇ ਵਰਕਰ ਹੋ, ਤੁਹਾਡੇ ਨਾਲ ਫੋਟੋ ਹੈਗੀ ਮਾਨ ਸਾਹਿਬ ਦੀ?
ਦੇਖੋ, ਜਿਹੜੇ ਫੋਟੋਆਂ ਲਵਾਉਂਦੇ ਨੇ ਉਹ ਹੋ ਸਕਦਾ ਫੋਟੋਆਂ ਤੱਕ ਤੱਕ ਸੀਮਤ ਰਹਿ ਜਾਂਦੇ ਹੋਣ, ਕੀ ਪਤਾ ਮਾਨ ਸਾਹਿਬ ਦੇ ਦਿਲ ਦਿਮਾਗ ਦੇ ਵਿੱਚ ਮੈਂ ਹੋਵਾਂ, ਮੇਰੀ ਸ਼ਕਲ ਹੋਵੇ, ਉਹਨਾਂ ਨੂੰ ਪਤਾ ਹੋਵੇ ਕਿ ਮੇਰਾ ਇੱਕ ਵਰਕਰ ਮਿਹਨਤ ਕਰ ਰਿਹਾ, ਕੀ ਪਤਾ ਉਹਨਾਂ ਨੇ ਮੇਰੇ ਵਾਸਤੇ ਕੁਝ ਚੰਗਾ ਸੋਚਿਆ ਹੋਵੇ। ਇਹ ਤਾਂ ਮੇਰੀ ਸੋਚ ਹੈ ਨਾ ਕਿ ਮਾਨ ਸਾਹਿਬ ਮੈਨੂੰ ਨਹੀਂ ਮਿਲੇ ਜਾਂ ਨਹੀਂ ਆਏ, ਹੋ ਸਕਦਾ ਉਹਨਾਂ ਦੇ ਦਿਮਾਗ 'ਚ ਮੇਰੀ ਬਾਰੇ ਹੋਵੇ ਕਿ ਮੇਰਾ ਇੱਕ ਵਲੰਟੀਅਰ ਮਿਹਨਤ ਕਰ ਰਿਹਾ।
ਤੇ ਮੈਨੂੰ ਇਸ ਚਾਂਦ ਜੀ, ਸ਼੍ਰੀ ਦਰਬਾਰ ਸਾਹਿਬ ਦੇ ਬਿਲਕੁਲ ਅਸੀਂ ਨੇੜੇ ਆ, ਸਾਹਮਣੇ ਜਲੇਬੀ ਵਾਲਾ ਚੌਂਕ ਹੈ, ਉੱਥੇ ਤੁਸੀਂ ਰੇਹੜੀ ਲਗਾਈ ਹੋਈ ਆ। ਮਾਨ ਸਾਹਿਬ ਕਈ ਵਾਰੀ ਆਂਦੀ ਲੰਘਦੇ ਆ ਸੱਚਖੰਡ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ, ਕਦੀ ਤੁਹਾਡੀ ਰੇਹੜੀ ਤੇ ਆ ਕੇ ਕੜ੍ਹੀ ਚਾਵਲ ਜਾਂ ਰਾਜਮਾਂਹ ਦੇ ਆ ਕੇ ਖਾਧਾ ਕਦੀ ਆ ਕੇ, ਜਾਂ ਤੁਸੀਂ ਉਹਨਾਂ ਕੋਲ ਕਦੀ ਲੈ ਕੇ ਗਏ ਹੁਣ, ਕਦੀ ਹੋਇਆ ਕਦੀ ਇਸ ਤਰ੍ਹਾਂ ਤੁਹਾਡਾ?
ਦੇਖੋ ਜੀ, ਆਹ ਸੋਲਾਂ ਪੰਦਰਾਂ ਸੋਲਾਂ ਕਦਮ ਦੀ ਦੂਰੀ ਤੇ ਆ ਚੌਂਕ ਹੈਗਾ, ਜਿੱਥੋਂ ਦੇਸ਼ ਦਾ ਹਰ ਮੰਤਰੀ, ਹਰ ਮਤਲਬ ਕਿ ਈਵਨ ਰਾਸ਼ਟਰਪਤੀ ਵੀ ਇੱਥੋਂ ਲੰਘਦੇ ਨੇ, ਮਤਲਬ ਹਰ ਕੋਈ ਲੰਘਦਾ। ਤੇ ਇੱਕ ਛੋਟਾ ਜਿਹਾ ਪੁਆਇੰਟ ਚੌਂਕ ਹੈਗਾ, ਮਤਲਬ ਸੀ ਐਮ ਸਾਹਿਬ ਨਹੀਂ ਕਦੀ ਅੱਜ ਤੱਕ ਮੇਰੇ ਕੋਲ ਆਏ, ਕਿਉਂਕਿ ਆਹ ਜਿਹੜਾ ਚੌਂਕ ਹੈ ਨਾ, ਇਹ ਇੱਕ ਵੀ ਆਈ ਪੀ ਚੌਂਕ ਹੈਗਾ। ਔਰ ਇੱਕ ਦਿਨ ਇੱਥੋਂ ਚਲੋ ਸੀ ਐਮ ਸਾਹਿਬ ਤੇ ਆਉਂਦੇ ਰਹਿੰਦੇ ਨੇ, ਮੈਂ ਕੀ ਕੀਤਾ, ਇੱਥੋਂ ਇੱਕ ਦਿਨ ਦੋ ਕੜ੍ਹੀ ਚਾਵਲ ਦੇ ਡੂਨੇ ਤਿਆਰ ਕਰਕੇ ਅੱਗੇ ਲੈ ਗਿਆ ਤੇ ਮੈਨੂੰ ਪੁਲਿਸ ਦੀ ਸਿਕਿਉਰਿਟੀ ਨੇ ਅੱਗੇ ਨਹੀਂ ਜਾਣ ਦਿੱਤਾ। ਮੈਂ ਕਿਹਾ ਚਲੋ ਸੀ ਐਮ ਸਾਹਿਬ ਨੂੰ ਖਵਾ ਖਵਾਵਾਂ ਸਹੀ, ਪਰ ਨਹੀਂ, ਸੀ ਐਮ ਸਾਹਿਬ ਉਹ ਗੱਡੀਆਂ ਨਿਕਲ ਗਈਆਂ ਤੇ ਸਿਕਿਉਰਿਟੀ ਨੇ ਮੈਨੂੰ ਅੱਗੇ ਨਹੀਂ ਜਾਣ ਦਿੱਤਾ, ਜਿਹੜੀ ਪੁਲਿਸ ਸਿਕਿਉਰਿਟੀ ਸੀ।
ਬਿਲਕੁਲ ਜੀ। ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਵੀ ਆਮ ਆਦਮੀ ਪਾਰਟੀ ਦਾ ਵਲੰਟੀਅਰ ਆ ਚਾਂਦ ਸਾਈਕਲ, ਸਰਕਾਰ ਭਾਵੇਂ ਆਮ ਆਦਮੀ ਪਾਰਟੀ ਦੀ ਆ, ਪਰ ਜਿਹੜਾ ਫੈਨ ਆ ਕੱਟੜ, ਉਹ ਮਾਝੇ ਦੇ ਜਰਨੈਲ ਬਿਕਰਮ ਸਿੰਘ ਮਜੀਠੀਆ, ਜਿਹੜੇ ਕਿ ਅਕਾਲੀ ਦਲ ਦੇ ਨੇ, ਉਹਨਾਂ ਦੇ ਨੇ। ਮੈਨੂੰ ਇਸ ਤੋਂ ਵੀ ਇਹ ਹੋਇਆ ਕਿਸ ਤਰ੍ਹਾਂ? ਬੜੀ ਐਂਟੀ ਪਾਰਟੀ ਆ, ਇੱਕ ਬਣੇ ਮਾਨ ਸਾਹਿਬ ਦੀ ਬਿਕਰਮ ਸਿੰਘ ਮਜੀਠੀਆ ਵਾਲਾ ਮਾਝੇ ਜਰਨੈਲ ਵਾਲਾ ਬਣਦੀ ਨਹੀਂ ਆ, ਪਰ ਤੁਹਾਡੀ ਬੜੀ ਬਣਦੀ ਆ, ਤੁਸੀਂ ਫੈਨ ਹੋ, ਇਹ ਕਿਸ ਤਰ੍ਹਾਂ ਹੋ ਗਿਆ?
ਦੇਖੋ ਜੀ, ਪੰਜਾਬ ਦਾ ਮਾਨ ਸਰਦਾਰ ਭਗਵੰਤ ਸਿੰਘ ਮਾਨ, ਮੇਰੀ ਇੱਕੋ ਹੀ ਪਾਰਟੀ ਸੀ, ਆਮ ਆਦਮੀ ਪਾਰਟੀ ਹੈਗੀ ਹੈ, ਆਮ ਆਦਮੀ ਪਾਰਟੀ ਰਹੇਗੀ ਤੇ ਲਹਿੰਦੀ ਦੁਨੀਆ ਤੱਕ ਰਹੇਗੀ। ਮੈਂ ਇੱਕੋ ਸਿਪਾਹੀ ਰਵਾਂਗਾ ਆਮ ਆਦਮੀ ਪਾਰਟੀ ਦਾ। ਰਹੀ ਗੱਲ ਮਜੀਠੀਆ ਸਾਹਿਬ ਦੀ, ਇਹ ਜਦੋਂ ਸਰਕਾਰ ਨਹੀਂ ਨਾ ਬਣੀ ਸੀ ਸਾਡੀ, ਇਹ ਮੈਂ ਮਜੀਠੀਆ ਸਾਹਿਬ ਨੂੰ ਦੋ ਹਜ਼ਾਰ ਸਤਾਰਾਂ 'ਚ ਵੀ ਜਦੋਂ ਮੈਂ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਸੀ, ਇਹ ਤੇ ਇੱਕ ਸਿਰਫ ਉਹਨਾਂ ਦਾ ਜਿਹੜਾ ਬੋਲਣ ਦਾ ਤਰੀਕਾ ਸੀ ਨਾ ਮਜੀਠੀਆ ਸਾਹਿਬ ਦਾ, ਉਹ ਕਾਮੇਡੀ ਕਰਦੇ ਸੀ, ਕਿਉਂਕਿ ਮੈਂ ਵੀ ਪਹਿਲੇ ਇੱਕ ਐਕਟਿੰਗ ਲਾਈਨ 'ਚ ਸੀਗਾ। ਚਲੋ ਮੇਰੀ ਉਹ ਮੈਨੂੰ ਰਾਸ ਨਹੀਂ ਆਈ, ਮੇਰੀ ਕਿਸਮਤ 'ਚ ਨਹੀਂ ਮੈਨੂੰ ਬਣੀ ਉਹ ਮੇਰੀ ਗੱਲ ਉੱਤੇ, ਤੇ ਮੈਂ ਉਹਨਾਂ ਨੂੰ ਨਾ ਡੱਬਿੰਗ ਕਰਦਾ ਸੀ ਮਜੀਠੀਆ ਸਾਹਿਬ ਜਦੋਂ ਬੋਲਦੇ ਸੀਗੇ, ਉਹ ਮੈਨੂੰ ਦੋ ਸਾਲ ਲੱਗ ਗਏ ਸੀ ਆਵਾਜ਼ ਉਹਨਾਂ ਦੀ ਡੱਬਿੰਗ ਕਰਦੇ। ਤੇ ਮੈਂ
ਦੱਸ ਦਿਓ ਮਾੜਾ ਜਿਹਾ ਬੋਲ ਕੇ ਇਹਨੂੰ ਦੱਸ ਦਿਓ ਮਜੀਠੀਆ ਸਾਹਿਬ ਸਟਾਈਲ ਦੇ ਨਾਲ। ਮੰਨ ਲਓ ਅਸੀਂ ਤੁਹਾਡੀ ਇੰਟਰਵਿਊ ਲੈਣੀ, ਤੁਸੀਂ ਮਜੀਠੀਆ ਸਾਹਿਬ ਜੋ ਹੈ, ਤੁਹਾਡੀ ਇੰਟਰਵਿਊ ਕਰਨ ਵਾਸਤੇ ਆਏ ਹੋ, ਆਵਾਂਗੇ, ਕਿਸ ਤਰ੍ਹਾਂ ਗੱਲਬਾਤ ਕਰਾਂਗੇ? ਤੁਸੀਂ ਪੱਤਰਕਾਰ ਦੇ ਨਾਲ ਕਿਸ ਤਰ੍ਹਾਂ ਗੱਲਬਾਤ ਕਰਦੇ ਹੋ, ਜ਼ਰੂਰ ਦਰਸ਼ਕਾਂ ਨੂੰ ਸੁਣਾ ਦਿਓ। ਕਹਿੰਦੇ ਪੱਤਰਕਾਰ ਸਾਹਿਬ ਨੂੰ ਮਜੀਠੀਆ ਸਾਹਿਬ ਪਿਆਰ ਬਹੁਤ ਕਰਦੇ ਨੇ, ਬੜੇ ਤਰੀਕੇ ਨਾਲ ਗੱਲ ਕਰਦੇ ਨੇ, ਕਿਸ ਤਰ੍ਹਾਂ ਬੋਲੋਗੇ?
ਇਹ ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਹਰਜੀਤ ਗਰੇਵਾਲ, ਮੇਰਾ ਛੋਟਾ ਵੀਰ। ਇਹ ਬਾਊ ਆ ਜਾ, ਇਹਨੂੰ ਪਹਿਲੇ ਚਾਹ ਪਿਆ ਬੰਟੀ। ਇਹ ਗਰੇ ਗਰੇਵਾਲ ਦੇ ਨਾਲ ਇਹ ਲਾਲੀ ਵੀ ਆਇਆ, ਇਹਦੇ ਵਾਸਤੇ ਨਿਊਡਲ ਲੈ ਕੇ ਆ, ਨਾਲ ਸ਼ੂਪ ਲੈ ਕੇ ਆ, ਸ਼ੂਪ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਐਡੀ ਵਧੀਆ ਆਵਾਜ਼ ਕਰਦਾ ਬਿਕਰਮ ਸਿੰਘ ਮਜੀਠੀਆ, ਜਿਹੜੇ ਕਿ ਮਾਝੇ ਜਰਨੈਲ ਦੇ ਕਹਿੰਦੇ ਫੈਨ ਆ, ਕੱਟੜ ਫੈਨ ਆ। ਤੇ ਮੈਨੂੰ ਦੱਸੋ ਵੀ ਕਦੀ ਮਜੀਠੀਆ ਸਾਹਿਬ ਇਸ ਤੁਹਾਡੀ ਰੇਹੜੀ ਤੇ ਆਏ ਕਦੀ? ਜੇਕਰ ਉਹ ਆ ਜਾਂਦੇ ਨੇ, ਕੀ ਬੁਲਾਵਾ ਕੀ ਉਹਨਾਂ ਨੂੰ ਬੁਲਾਉਣਾ ਚਾਹੋਗੇ? ਕੀ ਕੀ ਲੱਗਦਾ ਤੁਸੀਂ ਕੜ੍ਹੀ ਚੌਲ ਜਾਂ ਉਹਨਾਂ ਨੂੰ ਰਾਜਮਾ ਖਵਾਓਗੇ ਉਹਨਾਂ ਨੂੰ?
ਸਵਾਗਤ ਹੈ ਜੀ, ਸਾਰਿਆਂ ਦਾ ਸਵਾਗਤ ਹੈ, ਆਉਣਗੇ ਤੇ ਦਿਲੋਂ ਸਵਾਗਤ ਹੈ। ਮੈਂ ਉਹਨਾਂ ਨੂੰ ਚਲੋ ਫੇਸ ਟੂ ਫੇਸ ਤੇ ਕਦੀ ਨਹੀਂ ਵੇਖਿਆ, ਜੇ ਆਉਣਗੇ ਤੇ ਉਹਨਾਂ ਦਾ ਦਿਲੋਂ ਸਵਾਗਤ ਹੈ। ਕੋਈ ਮੇਰੀ ਕੋਈ ਉਹਨਾਂ ਨਾਲ ਲੜਾਈ ਨਹੀਂ ਹੈ, ਮੇਰੀ ਕਿਸੇ ਨਾਲ ਕੋਈ ਲੜਾਈ ਨਹੀਂ, ਨਾ ਔਜਲਾ ਨਾਲ, ਨਾ ਤਰਨਜੀਤ ਸੰਧੂ ਨਾਲ, ਕਿਸੇ ਨਾਲ ਕੋਈ ਲੜਾਈ ਨਹੀਂ। ਲੜਾਈ ਜਿਹੜੀ ਹੁੰਦੀ ਵਿਚਾਰਾਂ ਦੀ, ਲੋਕਾਂ ਦੇ ਹੱਕ ਦੀ ਲੜਾਈ ਹੁੰਦੀ ਹੈ, ਬੰਦਾ ਬੰਦੇ ਦਾ ਦੁਸ਼ਮਣ ਨਹੀਂ ਹੁੰਦਾ।
ਮੈਨੂੰ ਇਸ ਚਾਨ ਜੀ, ਤੁਸੀਂ ਭਾਵੇਂ ਵਿਰੋਧੀ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਵਲੰਟੀਅਰ ਹੋ, ਸਰਕਾਰ ਭਾਵੇਂ ਤੁਹਾਡੀ ਆ, ਦਿਲ ਤੇ ਹੱਥ ਰੱਖ ਕੇ ਦੱਸਿਓ, ਮਾਝੇ ਦੇ ਜਰਨੈਲ ਬਿਕਰਮ ਸਿੰਘ ਮਜੀਠੀਆ ਇਨਸਾਨ ਕਿਸ ਤਰ੍ਹਾਂ ਦੇ ਨੇ? ਬਿਲਕੁਲ ਜੋ ਮਨ 'ਚ ਤੁਹਾਡੇ ਹੈਗਾ ਵਾ, ਜ਼ਰੂਰ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਸ ਤਰ੍ਹਾਂ ਦੇ ਇਨਸਾਨ ਨੇ?
ਚੰਗੇ ਇਨਸਾਨ ਨੇ, ਵਧ ਵਧੀਆ ਵਧੀਆ ਇਨਸਾਨ ਨੇ।
ਹੈਂ,
ਮੈਂ ਦੇਖੋ ਉਹਨਾਂ ਦੇ ਬਾਰੇ ਵਧੀਆ, ਮੈਂ ਉਹਨਾਂ ਬਾਰੇ ਕਦੀ ਮਾੜਾ ਨਹੀਂ ਸੁਣਿਆ।
ਜ਼ਮੀਨ ਨਾਲ ਜੁੜੇ ਹੋਏ ਆ।
ਚਲੋ ਉਹ ਆਰੋਪ ਲੱਗਦੇ ਰਹਿੰਦੇ ਨੇ, ਮੇਰੇ 'ਤੇ ਵੀ ਲੱਗਦੇ ਹੋਣਗੇ, ਤੁਹਾਡੇ 'ਤੇ ਵੀ ਲੱਗਦੇ ਹੋਣਗੇ, ਹਰ ਕਿਸੇ 'ਤੇ ਆਰੋਪ ਲੱਗਦੇ ਨੇ। ਜਦੋਂ ਮੈਂ ਤੁਹਾਨੂੰ ਦੱਸਾਂ, ਜਦੋਂ ਕੋਈ ਜ਼ਿਆਦਾ ਟਾਈਮ ਕਿਸੇ ਦਾ ਰਾਜ ਹੋ ਜਾਂਦਾ ਨਾ, ਫਿਰ ਉਹਨੂੰ ਸੁੱਟਣ ਵਾਸਤੇ ਨਾ ਲੋਕ ਮਤਲਬ ਕਈ ਸ਼ੜਯੰਤਰ ਰਚਦੇ ਨੇ। ਉਹ ਹਿਸਾਬ ਕੀ ਪਤਾ ਉਹਨਾਂ ਨਾਲ ਹੋਇਆ ਹੋਵੇ ਮਜੀਠੀਆ ਸਾਹਿਬ ਦੇ ਨਾਲ। ਮੈਂ ਮਤਲਬ ਮੈਂ ਫੇਰ ਦੱਸਣਾ ਚਾਹੁੰਦਾ, ਮੈਂ ਪਾਰਟੀ ਦੀ ਹਮਾਇਤ ਨਹੀਂ ਕਰਨ ਦਿਆ, ਸਿਪਾਹੀ ਮੈਂ ਝਾੜੂ ਦਾ ਹੀ ਆ ਤੇ ਉਹ ਮੈਂ ਰਹਿਣਾ ਜੇ, ਤੇ ਬਸ ਇਹ ਸਿਰਫ।
ਤੇ ਮੈਨੂੰ ਇਸ ਵੀ ਪਰ ਫੈਨ ਮੈਂ ਪਰ ਫੈਨ ਮੈਂ ਮਜੀਠੀਏ ਦਾ ਵਾ।
ਤੇ ਮੈਨੂੰ ਇਹ ਦੱਸੋ ਵੀ ਜਦੋਂ ਮਜੀਠੀਆ ਸਾਹਿਬ ਸਪੀਚ ਕਰਦੇ ਨੇ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿਸ ਤਰ੍ਹਾਂ ਸਪੀਚ ਕਰਦੇ ਨੇ? ਕਹਿੰਦੇ ਜਦੋਂ ਭਾਸ਼ਣ ਦਿੰਦੇ ਨੇ ਤੇ ਚੰਗੇ ਚੰਗੇ ਜਿਹੜੇ ਨੇ ਉਹ ਕੀਲਣੇ ਲਾ ਦਿੰਦੇ ਨੇ, ਉਹ ਕੁਰਸੀਆਂ ਤੇ ਬਹਿ ਜਾਂਦੇ ਨੇ। ਦਰਸ਼ਕਾਂ ਨੂੰ ਦੱਸ ਦਿਓ ਕਿਸ ਤਰ੍ਹਾਂ ਸਪੀਚ ਕਰਦੇ ਨੇ?
ਇਹ ਸਭ ਤੋਂ ਪਹਿਲਾਂ ਤਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇਹਨਾਂ ਤਾਂ ਬੜਾ ਇਹ ਜ਼ੋਰ ਲਾਇਆ ਸੀ ਮਜੀਠੀਏ ਨੂੰ ਦਬਾਉਣ ਦਾ। ਇਹ ਮੈਂ ਦੱਸਣਾ ਚਾਹੁੰਦਾ, ਮਜੀਠੀਏ ਨੂੰ ਕੋਈ ਦਬਾ ਨਹੀਂ ਸਕਦਾ। ਇਹ ਨਾ ਤੁਸੀਂ ਮਜੀਠੀਏ ਨੂੰ ਦਬਾ ਸਕਦੇ ਹੋ ਤੇ ਨਾ ਮਜੀਠੀਏ ਨੂੰ ਤੁਸੀਂ ਬਹਾ ਸਕਦੇ ਹੋ। ਇਹ ਮਜੀਠੀਆ ਆਪਦੀ ਆਪ ਦੀ ਬਦੌਲਤ ਬੈਠਾ ਏ। ਇਹ ਤੇ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਬੈਠਾ ਏ।
ਵਾਹ ਜੀ ਵਾਹ। ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਮਾਝੇ ਦੇ ਜਰਨੈਲ ਬਿਕਰਮ ਸਿੰਘ ਮਜੀਠੀਆ ਦੀ ਆਵਾਜ਼ ਕੱਢਦੇ ਨੇ ਬਿਲਕੁਲ ਖੂਬ। ਤੇ ਮੈਨੂੰ ਇਹ ਦੱਸੋ ਵੀ ਅਸੀਂ ਦੇਖਿਆ ਵੀ ਉਹਨਾਂ ਦੇ ਸੱਜਣ ਜਿਹੜੇ ਨੇ ਤਲਬੀਰ ਗਿੱਲ, ਕਹਿੰਦੇ ਵੀ ਉੱਨੀ ਸਾਲ ਦੀ ਯਾਰੀ ਸੀ ਪਰ ਯਾਰੀ ਅੱਜ ਟੁੱਟ ਗਈ ਆ। ਤੁਹਾਡੀ ਪਾਰਟੀ ਵਿੱਚ ਆ ਗਏ ਆਮ ਆਦਮੀ ਪਾਰਟੀ ਵਿੱਚ, ਜੇਕਰ ਤਲਬੀਰ ਸਿੰਘ ਗਿੱਲ ਨੂੰ ਬੁਲਾਉਣਾ ਹੋਵੇ ਵਾਪਸ ਕਿਸ ਕਿਹੜੇ ਅੰਦਾਜ਼ 'ਚ ਬੁਲਾਉਣਗੇ? ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ।
ਇਹ ਮਜੀਠੀਆ ਸਾਹਿਬ ਬੁਲਾਣਗਾ ਬੁਲਾਣਗੇ।
ਇਹ ਟੁੱਟ ਗਈ ਧੜੱਕ ਕਰਕੇ, ਇਹ ਯਾਦ ਆ ਰਹੀ ਹੈ ਸੱਜਣਾ, ਤੇਰੀ ਯਾਦ ਆ ਰਹੀ ਹੈ। ਇਹ ਆ ਜਾ ਭਾਈ ਤਲਵੀਰ ਸਿੰਘ, ਵਾਪਸ ਆ ਜਾ, ਤੈਨੂੰ ਹੱਥ ਜੋੜ ਕੇ ਗੁਜ਼ਾਰਿਸ਼ ਹੈ। ਇਹ ਜਦੋਂ ਦਾ ਤੂੰ ਗਿਆ, ਮੈਂ ਸਮਝਣਾ ਮੇਰੀ ਤਾਂ ਰਾਤਾਂ ਦੀ ਨੀਂਦ ਹੀ ਉੱਡੀ ਪਈ ਹੈ। ਇਹ ਭਾਈ ਵਾਪਸ ਆ ਜਾ, ਤੈਨੂੰ ਜੋ ਚਾਹੀਦਾ ਮੈਂ ਤੈਨੂੰ ਦਊਂਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਚਾਂਦ ਸਹਿਗਲ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਜ਼ਿਲ੍ਹਾ ਜੁਆਇੰਟ ਸੈਕਟਰੀ ਨੇ।
ਜ਼ਿਲ੍ਹਾ ਜੁਆਇੰਟ ਸੈਕਟਰੀ।
ਬੜੀ ਮਿਹਨਤ ਕੀਤੀ ਇਹਨਾਂ ਨੇ, ਦੋ ਹਜ਼ਾਰ ਬਾਈ ਵਿੱਚ ਇੱਥੋਂ ਸ਼ੁਰੂਆਤ ਕੀਤੀ ਸੀ, ਪਰ ਅੱਜ ਵੀ ਉੱਥੇ ਹੀ ਆ। ਕਿਤੇ ਮਨ ਥੋੜ੍ਹਾ ਦੂਰ ਦੁਖੀ ਹੁੰਦਾ, ਜੋ ਬਣਦਾ ਮਾਨ ਸਨਮਾਨ ਸੀ ਉਹ ਨਹੀਂ ਮਿਲਿਆ, ਪਰ ਉਹਨਾਂ ਕਹਿਣਾ ਵੀ ਫਿਰ ਵੀ ਇਮਾਨਦਾਰ ਪਾਰਟੀ ਦੇ ਨਾਲ ਹੈ। ਪਰ ਉੱਥੇ ਹੀ ਮਾਝੇ ਦੇ ਜਰਨੈਲ ਬਿਕਰਮ ਸਿੰਘ ਮਜੀਠੀਆ ਦੇ ਬੜੇ ਕੱਟੜ ਫੈਨ ਨੇ। ਤੁਸੀਂ ਦੇਖਿਆ ਬਿਕਰਮ ਸਿੰਘ ਜੀ ਜਿਹੜੇ ਮਜੀਠੀਆ ਨੇ ਮਾਝੇ ਦੇ ਜਰਨੈਲ, ਉਹਨਾਂ ਨੂੰ ਫੋਲੋ ਕਰਦੇ ਨੇ ਤੇ ਉਹਨਾਂ ਦੀ ਆਵਾਜ਼ ਵੀ ਜਿਹੜੀ ਕੱਢਦੇ ਨੇ।
ਇਹ ਮਜੀਠੀਆ ਇਹ ਮਜੀ ਇਹ ਮਜੀਠੀਆ ਸਾਹਿਬ, ਮੈਂ ਤੁਹਾਡੀ ਡੱਬਿੰਗ ਕਰਦਾ, ਕਿਤੇ ਭਾਈ ਮੇਰੇ ਤੇ ਪਰਚਾ ਨਾ ਕਰਵਾ ਦਿਓ ਕੱਲ ਨੂੰ।
ਹਾਂਜੀ, ਨਹੀਂ ਉਹਨਾਂ ਦੀ ਆਵਾਜ਼, ਉਹਨਾਂ ਦੀ ਆਵਾਜ਼, ਉਹਨਾਂ ਦੀ ਆਵਾਜ਼।
ਇਹ ਮੈਂ ਮਜੀਠੀਆ ਸਾਹਿਬ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਇੱਕ ਬੜਾ ਮਾਤੜ ਆਦਮੀ ਜੇ, ਇਹ ਜਿੱਦਾਂ ਮੈਂ ਤੁਹਾਡੀ ਡਬਿੰਗ ਕਰਨ ਦੀ ਗੁਸਤਾਖੀ ਕੀਤੀ ਹੈ, ਇਹ ਕੱਲ੍ਹ ਨੂੰ ਕਿਤੇ ਇਹ ਮੇਰੇ ਤੇ ਤੁਸੀਂ ਪਰਚਾ ਪੁਰਚਾ ਨਾ ਕਰਵਾ ਦਿਓ।
ਨਹੀਂ ਨਹੀਂ, ਮਜੀਠੀਆ ਸਾਹਿਬ ਬਹੁਤ ਵਧੀਆ ਇਨਸਾਨ ਨੇ। ਮਜੀਠੀਆ ਸਾਹਿਬ, ਇਸ ਨੌਜਵਾਨ ਦੀ ਰੇਹੜੀ ਤੇ ਜਦੋਂ ਤੁਸੀਂ ਦਰਬਾਰ ਸਾਹਿਬ ਆਓ ਤੇ ਤੇ ਜ਼ਰੂਰ ਇੱਥੇ ਆ ਕੇ ਤੁਸੀਂ ਕੜ੍ਹੀ ਚਾਵਲ ਤੇ ਰਾਜਮਾ ਖਾ ਕੇ ਜਾਓ।
ਟਾਈਮਿੰਗ ਦੱਸ ਦਿਓ, ਟਾਈਮਿੰਗ।
ਉਹਨਾਂ ਨੇ ਭਗਵੰਤ ਸਿੰਘ ਮਾਨ ਨੂੰ ਕਿਹਾ ਵਾ, ਚਲੋ ਮਾਨ ਸਾਹਿਬ ਤੇ ਪਤਾ ਨਹੀਂ ਆਉਣ ਆਉਣ ਜਾਂ ਨਾ ਆਉਣ, ਪਰ ਤੁਸੀਂ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਜੇ ਬਹੁਤ ਵਧੀਆ ਇਨਸਾਨ ਨੇ ਚਾਂਦ ਸਹਿਗਲ ਜੀ, ਤੇ ਇਹਨਾਂ ਨੂੰ ਜਿਹੜਾ ਬਣਦਾ ਮਾਨ ਸਨਮਾਨ ਜ਼ਰੂਰ ਦਿਓ। ਜਦੋਂ ਵੀ ਮਜੀਠੀਆ ਸਾਹਿਬ ਇਸ ਰੇਹੜੀ ਤੇ ਆਉਣਗੇ, ਇੱਕ ਵਾਰੀ ਵੀਡੀਓ ਅਸੀਂ ਫੇਰ ਬਣਾਵਾਂਗੇ ਅਤੇ ਪੁੱਛਾਂਗੇ ਚਾਂਦ ਸਹਿਗਲ ਨੂੰ ਵੀ ਉਹਨਾਂ ਜਿਹੜਾ ਸੁਪਨਾ ਸੀ ਉਹ ਸੁਪਨਾ ਪੂਰਾ ਹੋ ਗਿਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।